ਅਸੀਂ ਅੱਜ ਪਹੁੰਚੇ ਸੀ ਪਾਤੜਾਂ, ਜ਼ਿਲ੍ਹਾ ਪਟਿਆਲੇ ਦੇ ਪਿੰਡ ਪਾਤੜਾਂ ਪਹੁੰਚੇ ਸੀ ਤੇ ਇੱਥੇ ਅਸੀਂ ਦੇਖਿਆ ਹੈ, ਇੱਕ ਮੇਰੇ ਵੀਰ ਨੂੰ ਖੁੰਬਾਂ ਦਾ ਸ਼ੈੱਡ ਪਾ ਰਿਹਾ ਹੈ। ਮੇਰੇ ਪਿੱਛੇ ਵੇਖ ਸਕਦੇ ਹੋ ਖੁੰਬਾਂ ਦਾ ਸ਼ੈੱਡ ਹੈ ਤੇ ਇਹ ਸ਼ੈੱਡ ਜੋ ਪਾਇਆ ਇਹਨਾਂ ਨੇ, ਇੱਥੇ ਐਤਕੀ ਇਹਨਾਂ ਖੁੰਬਾਂ ਦੀ ਖੇਤੀ ਕਰਨੀ ਹੈ। ਇਹ ਪਹਿਲਾਂ ਇਹਨਾਂ ਨੇ ਕੰਮ ਸਟਾਰਟ ਕਰਵਾਏ ਨੇ, ਪਰ ਇਸ ਵਾਰ ਇਹ ਆਪ ਕਰਨ ਲੱਗੇ ਨੇ ਸ਼ੁਰੂ। ਸਾਨੂੰ ਬੜਾ ਵਧੀਆ ਲੱਗਾ ਜਦੋਂ ਖੁੰਬਾਂ ਦਾ ਕੋਈ ਕੰਮ ਕਰਦਾ ਹੈ, ਕਿਉਂਕਿ ਇਹ ਬਿਲਕੁਲ ਸ਼ੁੱਧ ਤੇ ਸਾਫ਼ ਹੁੰਦਾ ਹੈ, ਬਿਨਾਂ ਕਿਸੇ ਰੇਹ ਸਪਰੇਅ ਤੋਂ। ਜਦੋਂ ਆਪਾਂ ਮਟਰ ਪਾਉਂਦੇ ਹਾਂ, ਮਟਰਾਂ ਦੇ ਨਾਲ ਸਬਜ਼ੀ 'ਚ ਮਟਰਾਂ ਦੇ ਨਾਲ ਪਨੀਰ ਆਉਂਦਾ ਤੇ ਜਾਂ ਮਟਰ ਤੇ ਖੁੰਬਾਂ, ਇਹ ਦੋ ਚੀਜ਼ਾਂ ਦੀ ਜਦੋਂ ਵਰਤੋਂ ਹੁੰਦੀ ਹੈ ਤੇ ਸਬਜ਼ੀ ਬਹੁਤ ਵਧੀਆ ਬਣਦੀ ਹੈ। ਪਨੀਰ ਆਪਾਂ ਤਾਂ ਕਰਕੇ ਨਹੀਂ ਮੰਨ ਰਹੇ ਕਿਉਂਕਿ ਪਨੀਰ ਅੱਜ ਦੇ ਟਾਈਮ ਤੇ ਆਪਾਂ ਨੂੰ ਸਹੀ ਦੁੱਧ ਨਹੀਂ ਮਿਲਦੇ ਪਏ। ਦੁੱਧਾਂ ਦਾ ਸਹੀ ਨਾ ਹੋਣ ਕਰਕੇ ਆਪਣਾ ਜੋ ਰੁਝਾਨ ਹੈ ਪਨੀਰ ਤੋਂ ਹਟਦਾ ਜਾ ਰਿਹਾ ਹੈ। ਇੱਕ ਆਪਾਂ ਨੂੰ ਪਲਾਸਟਿਕ ਦੇ ਤੌਰ ਤੇ ਪਨੀਰ ਖਾਣਾ ਪੈ ਰਿਹਾ। ਪਰ ਹੁਣ ਅਸੀਂ ਪਨੀਰ ਦੀ ਥਾਂ ਤੇ ਜੇ ਵਰਤੋਂ ਕਰ ਸਕਦੇ ਹਾਂ ਤੇ ਖੁੰਬਾਂ ਦੀ ਕਰ ਸਕਦੇ ਹਾਂ, ਜੋ ਸਾਨੂੰ ਮਟਰ ਪਨੀਰ ਦੇ ਨਾਲ ਬੜੀ ਵਧੀਆ ਤੇ ਸੰਤੁਲਿਤ ਖੁਰਾਕ ਸਾਡੀ ਬਣਦੀ ਹੈ ਤੇ ਅਸੀਂ ਬੜੀ ਵਧੀਆ ਡਿਸ਼ ਸਾਡੀ ਤਿਆਰ ਹੋ ਜਾਂਦੀ ਹੈ। ਸੋ ਕਰਦੇ ਹਾਂ ਗੱਲ ਇੱਥੇ ਜਿਹੜੇ ਮੇਰੇ ਵੀਰ ਖੁੰਬਾਂ ਦੀ ਖੇਤੀ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਪਿੰਡ ਦੱਸੋ ਜਰੂਰ, ਸ਼ਹਿਰ ਦੱਸੋ।
ਪਿੰਡ ਸਾਡਾ ਹਮਚੜੀ, ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਟਿਆਲਾ।
ਜੀ, ਡਿਸਟ੍ਰਿਕਟ ਪਟਿਆਲਾ ਜੀ।
ਹਾਂਜੀ ਹਾਂ।
ਐਤਕੀ ਆਪਾਂ ਕਿਵੇਂ ਆਪਣੇ ਦਿਮਾਗ 'ਚ ਆਇਆ ਵੀ ਆਪਾਂ?
ਦਿਮਾਗ 'ਚ ਆਇਆ ਜੀ ਬਾਈ ਜੀ, ਅਸੀਂ ਨਾ ਕਈ ਸਾਲ ਹੋ ਗਏ, ਅਸੀਂ ਬਹੁਤ ਫਾਰਮ ਲਾਏ ਨੇ। ਆਪਣੀ ਆੜ੍ਹਤੀ ਦੁਕਾਨ ਆ ਪਾਤੜਾਂ ਸਬਜ਼ੀ ਮੰਡੀ, ਸ੍ਰੀ ਬਾਲਾ ਜੀ ਫਰੂਟ ਕੰਪਨੀ।
ਜੀ ਜੀ।
ਉਹਦੇ ਕਰਕੇ ਵੀ ਇਹ ਬਹੁਤ ਵਧੀਆ ਪ੍ਰੋਡਕਟ ਹੈ, ਤਾਂ ਕਰਕੇ ਅਸੀਂ ਬਹੁਤ ਫਾਰਮ ਲਵਾਏ ਨੇ। ਸਾਡੇ ਕੋਲ ਮਾਲ ਆਉਂਦਾ, ਫਿਰ ਸਾਨੂੰ ਜਿਸ ਹਿਸਾਬ ਨਾਲ ਸਾਨੇ ਲੋਕਾਂ ਦਾ ਦੇਖਿਆ ਵੀ ਹਾਂ ਰੁਝਾਨ ਬਹੁਤ ਵਧੀਆ, ਸ਼ੁੱਧ ਚੀਜ਼ ਹੈ, ਉਸ ਕਰਕੇ ਫਿਰ ਇਸ ਵਾਰ ਅਸੀਂ ਆਪ ਲਾਏ।
ਜਿਵੇਂ ਖੁੰਬਾਂ ਦੀ ਖੇਤੀ ਹੈ, ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ?
ਇਹ 35 ਜਾਂ 40 ਦਿਨਾਂ ਦੇ ਵਿੱਚ ਹੋ ਜਾਂਦੀ ਹੈ ਜੀ।
ਤੇ ਇਹ ਤੇ ਲਾਗਤ ਕਿੰਨੀ ਕੁ ਆਉਂਦੀ ਹੈ?
ਲਾਗਤ ਜਿਵੇਂ ਦੋ ਸੈੱਟ ਨੇ ਜੀ, ਇਹਦੇ ਵਿੱਚ 6.5 ਲੱਖ ਰੁਪਏ ਦੀ ਲਾਗਤ ਹੈ ਜੀ।
ਦੋ ਸ਼ੈੱਡਾਂ ਤੇ ਬਣਾਉਣ ਬਣਾਉਣ ਤੇ ਕਿ ਸਾਰਾ ਟੋਟਲ?
ਸਾਰਾ ਵਿੱਚ ਮਟੀਰੀਅਲ ਪਾ ਕੇ ਜੀ ਕੰਪਲੀਟ। ਹਾਂਜੀ, 6.5 ਲੱਖ ਰੁਪਏ ਲੱਗੂ।
6.5 ਲੱਖ ਦੀ। ਤੇ ਇਹਦੇ 'ਚ ਘਾਟਾ ਵੀ ਪੈ ਜਾਂਦਾ ਹੈ?
ਘਾਟਾ ਤਾਂ ਮੁਸ਼ਕਿਲ ਹੈ ਜੀ, ਹਾਲੇ ਤੱਕ ਤਾਂ ਪਿਆ ਨਹੀਂ ਜਿੰਨੇ ਤੋਂ ਅਸੀਂ ਕੰਮ ਕਰਵਾਇਆ ਜੀ। ਹਾਂ, ਘੱਟੋ ਘੱਟ ਸਾਨੂੰ 5-7 ਸਾਲ ਹੋ ਗਏ ਜੀ, ਘੱਟੋ ਘੱਟ 30-35 ਸੈੱਟ ਲੱਗੇ ਨੇ।
ਘਾਟਾ ਨਹੀਂ ਪਿਆ।
ਹਾਂਜੀ ਹਾਂ, ਕਿਸੇ ਨੂੰ ਘਾਟਾ ਨਹੀਂ ਪਿਆ ਅੱਜ ਤੱਕ।
ਤੇ ਇਹਦੀ ਅੱਗੇ ਵਿਕਰੀ ਹੋ ਜਾਂਦੀ ਹੈ ਜੀ?
ਵਿਕਰੀ ਬਹੁਤ ਜ਼ਿਆਦਾ ਹੈ ਜੀ, ਇਹ ਸ਼ੁੱਧ ਚੀਜ਼ ਹੈ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ, ਇਸ ਕਰਕੇ ਵਿਕਰੀ ਬਹੁਤ ਜ਼ਿਆਦਾ ਹੈ ਜੀ।
ਇਹਨੂੰ ਦਵਾਈ, ਰੇਹ ਸਪਰੇਅ ਕੀ ਕੁਛ?
ਬਿਲਕੁਲ ਵੀ ਨਹੀਂ ਪੈਂਦੀ ਜੀ, ਬਿਲਕੁਲ ਉੱਪਰ ਰੋਡ ਦੇ ਲਿਖ ਕੇ ਦਿੰਦੇ ਅਸੀਂ ਜੀ, ਕੋਈ ਬਿਲਕੁਲ ਵੀ ਨਹੀਂ ਹੈਗੀ ਜੀ, 1% ਵੀ ਜੀ।
ਕੋਈ ਰੇਹ ਸਪਰੇਅ ਨਹੀਂ, ਕੋਈ ਦਵਾਈ?
ਜੇ ਕੋਈ ਕਹਿ ਦੇ ਅਸੀਂ ਜ਼ਿੰਮੇਵਾਰ ਹਾਂ ਇਹ ਚੀਜ਼ ਦੇ।
ਜੀ ਜੀ ਜੀ। ਤੇ ਇਹਦੇ 'ਚ ਤਾਕਤ ਕਿੰਨੀ ਕੁ ਹੁੰਦੀ ਹੈ?
ਤਾਕਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ ਹਰ।
ਤਾਕਤ ਹੁੰਦੀ ਹੈ ਇਹਦੇ 'ਚ।
ਹਾਂਜੀ ਹਾਂ।
ਤੇ ਜਿਹੜਾ ਇਹਦਾ ਹੁਣ ਇਸ ਸਮੇਂ ਵਿਕਰੀ ਦਾ ਮੇਨ ਸਾਧਨ ਹੈ, ਕਿੱਥੇ ਵੇਚਦੇ ਹੋ?
ਹਾਂਜੀ, ਇਹ ਸਾਰੀ ਮੰਡੀਆਂ 'ਚ ਵਿਕਦੀ ਹੈ ਜੀ, ਵਿਆਹ ਸ਼ਾਦੀ ਦਾ ਸਭ ਤੋਂ ਵੱਧ ਇਹ ਯੂਜ ਹੁੰਦਾ ਜੀ। ਇਹ ਵੈਜ ਦੇ ਵਿੱਚ ਆ ਗਿਆ ਜੀ, ਹਰ ਇੱਕ ਬੰਦਾ ਇਹਨੂੰ ਯੂਜ ਕਰਦਾ।
ਹਾਂ, ਵਿੱਚ ਆ ਗਿਆ ਖੁਰਾਕ ਦੇ ਤੌਰ ਤੇ, ਬੜੀ ਪਾਵਰਫੁੱਲ ਚੀਜ਼ ਹੈ।
ਹਾਂਜੀ ਹਾਂ, ਖੁਰਾਕ ਦੇ ਤੌਰ ਤੇ ਬਹੁਤ ਪਾਵਰਫੁਲ ਚੀਜ਼ ਹੈ ਜੀ।
ਜੀ ਜੀ ਜੀ। ਤੁਹਾਡੇ ਦਿਮਾਗ 'ਚ ਆਈਡੀਆ ਆਇਆ ਵੀ ਐਤਕੀ ਆਪਾਂ ਆਪ ਕਰੀਏ, ਹੈਂ?
ਹਾਂਜੀ, ਐਤਕੀ ਆਪ ਕਰੀਏ ਜੀ, ਬਹੁਤ ਵਧੀਆ ਕਮਾਈ ਦਾ ਸਾਧਨ ਹੈ ਜੀ ਇਹ।
ਤੇ ਜਿਹੜੇ ਲੋਕ ਮੇਰੇ ਵੀਰ ਘੱਟ ਖੇਤੀ ਵਾਲੇ ਨੇ ਜਾਂ ਘੱਟ ਜ਼ਮੀਨ ਵਾਲੇ ਨੇ, ਉਹਨਾਂ ਨੂੰ ਤੁਸੀਂ ਇਹਦੇ ਬਾਰੇ ਕੀ ਸੁਝਾਅ ਦਿਓਗੇ?
ਉਹਦੇ ਬਾਰੇ ਜਿੰਨੇ ਵੀ ਸਾਡੇ ਨਾਲ ਬੰਦੇ ਜੁੜੇ ਹੋਏ ਨੇ, ਕੋਈ 2 ਕਿੱਲੇ, ਕਿਸੇ ਕੋਲ 3 ਕਿੱਲੇ, ਉਹਨੂੰ ਹਰ ਇੱਕ ਨੂੰ ਇਹ ਸੁਝਾਅ ਦਿੰਦੇ ਵੀ ਤੁਸੀਂ ਇਹ ਪ੍ਰੋਜੈਕਟ ਲਾਓ, ਇਹਦੇ ਵਿੱਚ ਬਹੁਤ ਕਮਾਈ ਹੈ।
ਜੀ ਜੀ ਜੀ। ਕੀ ਸਾਨੂੰ ਸ਼ੈੱਡ ਵਿਖਾਓਗੇ ਤੁਸੀਂ?
ਹਾਂਜੀ ਹਾਂ, ਦੇਖੋ ਜੀ।
ਆ ਜਾਓ, ਆ ਜਾਓ। ਮੈਂ ਕੈਮਰਾਮੈਨ ਨੂੰ ਮੇਰੇ ਵੀਰ ਨੂੰ ਕਹਿੰਦੇ ਆ, ਸਾਡੇ ਨਾਲ ਸਾਡਾ ਵੀਰ ਗੁਰਸ਼ਰਨ ਸਿੰਘ ਹੈ ਸਾਡਾ ਕੈਮਰਾਮੈਨ, ਤੇ ਸਾਡੇ ਪਿੱਛੇ ਪਿੱਛੇ ਆ ਰਹੇ ਨੇ। ਆ ਜਾਓ ਵੀਰ ਜੀ, ਸ਼ੈੱਡ ਦੇਖਦੇ ਆ।
ਇਹ ਸ਼ੈੱਡ ਦੇਖੋ ਜੀ, ਹੁਣ ਕੰਪਲੀਟ ਕਰੇ ਜੀ।
ਜੀ, ਜੀ, ਜੀ।
5 ਤਰੀਕ ਨੂੰ ਪਾਣੀ ਹੈ ਜੀ ਖਾਦ ਇਹਦੇ ਵਿੱਚ।
ਜੀ, 5 ਤਰੀਕ ਨੂੰ ਪਏਗੀ ਜੀ?
ਹਾਂਜੀ, ਹਾਂ।
ਓਕੇ ਜੀ, ਓਕੇ। ਅੱਗੇ ਚੱਲਦੇ ਆਂ ਜੀ, ਚਲੋ। ਇਹ ਸ਼ੈੱਡ ਤਿਆਰ ਹੈ ਜੀ ਬਿਲਕੁਲ ਬਣ ਕੇ?
ਬਿਲਕੁਲ ਤਿਆਰ ਹੈ ਜੀ। ਇਹਦੇ ਉੱਪਰ ਪੋਲੀਥੀਨ ਪੈ ਕੇ ਇਹਦੇ ਉੱਪਰ ਖਾਦ ਪੈਣੀ ਹੈ ਜੀ।
ਜੀ, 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 ਜੀ।
ਹਾਂਜੀ, ਹਾਂ।
ਵਾਹ ਜੀ ਵਾਹ, ਉੱਤੋਂ ਵੀ ਤਿਆਰ ਹੀ ਹੈ।
ਹਾਂਜੀ ਹਾਂ, ਬਿਲਕੁਲ ਕੰਪਲੀਟ ਹੈ ਜੀ ਇਹ।
ਇਹ ਦੋ ਸ਼ੈੱਡ ਬਣਾਏ ਨੇ ਜੀ?
ਦੋ ਬਣਾਏ ਨੇ ਜੀ।
ਇਹਦੇ ਚ ਕਿੰਨੀਆਂ ਕੁ ਖੁੰਬਾਂ ਲੱਗ ਜਾਣਗੀਆਂ ਜੀ?
ਇਹਦੇ ਵਿੱਚ 20 ਕੁਇੰਟਲ ਖਾਦ ਪੈਣੀ ਜੀ।
20 ਕੁਇੰਟਲ?
ਹਾਂ, ਇੱਕ ਦੇ ਵਿੱਚ।
ਜੀ, ਜੀ, ਇਹ ਯਾਨੀ ਕਿ ਇੱਕ ਸ਼ੈੱਡ ਦੇ ਵਿੱਚ 20 ਕੁਇੰਟਲ ਖੁੰਬ ਆ ਜਾਏਗੀ।
ਹਾਂਜੀ ਹਾਂ, ਖਾਦ, ਖਾਦ ਜੀ।
ਖਾਦ ਜੀ, ਖਾਦ।
ਹਾਂਜੀ ਹਾਂ, ਉਦੋਂ ਬਾਅਦ ਖੁੰਬਾਂ ਦਾ ਕੁਆਲਿਟੀ ਦੇ ਹਿਸਾਬ ਨਾਲ ਦੇਣਾ ਜੀ ਅੱਗੇ।
ਜੀ, ਜੀ, ਜੀ।
ਕਿੰਨੀ ਨਿਕਲਦੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਅੱਗੇ ਇੱਕ ਹੋਰ ਆ ਗਿਆ ਸ਼ੈੱਡ। ਇਸੇ ਨਾਲ ਦਾ ਇੱਕ ਹੋਰ ਸ਼ੈੱਡ ਹੈ। ਦੇਖ ਸਕਦੇ ਹੋ ਤੁਸੀਂ, ਬਾਂਸ ਲਾ ਕੇ ਚੰਗੀ ਤਰ੍ਹਾਂ ਇਹਨਾਂ ਨੇ ਜੋ ਵੀ ਇਹਦਾ ਸਿਸਟਮ ਹੁੰਦਾ ਹੈ, ਜੋ ਵੀ ਇਹਦਾ ਆਪਣਾ ਕਹਿ ਸਕਦੇ ਹਾਂ ਵੀ ਪੂਰਾ ਕੰਮ ਹੈ ਇਹਨਾਂ ਦਾ ਪੂਰਾ ਹੋਇਆ ਪਿਆ। ਬਸ ਇਹਨਾਂ ਨੇ ਹੁਣ ਆਹ 4-5 ਤਰੀਕ ਨੂੰ ਇਹ 'ਚ ਖੁੰਬਾਂ ਦੀ ਖੇਤੀ ਕਰ ਦੇਣੀ ਹੈ ਸਟਾਰਟ, ਤੇ 35-40 ਦਿਨਾਂ ਦੇ ਅੰਦਰ ਅੰਦਰ ਖੁੰਬਾਂ ਬਣ ਕੇ ਤਿਆਰ ਹੋ ਜਾਂਦੀਆਂ ਹਨ। ਅਸੀਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜੋ ਖੁੰਬਾਂ ਖਾਣੀਆਂ ਸ਼ੁਰੂ ਕਰੋ ਤੇ ਖੇਤੀ ਖੁੰਬਾਂ ਦੀ ਸ਼ੁਰੂ ਕਰੋ। ਨੈਚੁਰਲ ਬਿਲਕੁਲ, ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ, ਬਿਮਾਰੀ ਨਹੀਂ। ਆਪਾਂ ਦੂਜੀਆਂ ਚੀਜ਼ਾਂ ਤੋਂ ਬਚਾਵ ਕਰੀਏ ਜਿਹੜੀਆਂ ਬਾਜ਼ਾਰ ਵਾਲੀਆਂ ਹੁੰਦੀਆਂ ਨੇ। ਪਨੀਰ ਬੜੀ ਵਧੀਆ ਚੀਜ਼ ਹੈ, ਕਹਿੰਦੇ ਪਨੀਰ ਇੱਕ ਐਵੇਂ ਦੀ ਚੀਜ਼ ਹੈ, ਸਾਡੀਆਂ ਹਰੇਕ ਤਰ੍ਹਾਂ ਦੀਆਂ ਜੋ ਸਰੀਰ ਦੀਆਂ ਘਾਟਾਂ ਨੇ ਉਹ ਪੂਰੀਆਂ ਕਰਦਾ ਹੈ ਟੇਸਟੀ ਹੋਣ ਦੇ ਨਾਲ ਨਾਲ। ਪਰ ਨਕਲੀ ਚੀਜ਼ਾਂ ਦੇ ਕਾਰਨ ਸਾਡਾ ਪਨੀਰ ਤੋਂ ਹੁਣ ਕਹਿੰਦੇ ਧਿਆਨ ਹਟਦਾ ਜਾ ਰਿਹਾ ਹੈ। ਵਿਆਹਾਂ ਸ਼ਾਦੀਆਂ 'ਚ ਵੀ ਵੱਧ ਤੋਂ ਵੱਧ ਤੁਸੀਂ ਖੁੰਬਾਂ ਦੀ ਵਰਤੋਂ ਕਰੋ ਤੇ ਜਿਹੜੇ ਮੇਰੇ ਜ਼ਿਮੀਂਦਾਰ ਛੋਟੇ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਖੁੰਬਾਂ ਦੀ ਖੇਤੀ ਕਰੋ ਤੇ ਬੜਾ ਲਾਹੇਵੰਦ ਧੰਦਾ ਹੈ। ਅੱਜ ਤੱਕ ਕਹਿੰਦੇ ਕਿਸੇ ਨੂੰ ਘਾਟਾ ਨਹੀਂ ਪਿਆ ਖੁੰਬਾਂ 'ਚ। ਤੇ ਇਹਦੀ
ਵੀਰ ਜੀ, ਇਹ 2 ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ ਜੀ। ਇੱਕ ਦਿਨ ਲੱਗਦਾ, 10 ਬੰਦੇ ਹੁੰਦੇ ਨੇ। ਇੱਕ ਸ਼ੈੱਡ ਇੱਕ ਦਿਨ 'ਚ ਤਿਆਰ ਹੁੰਦਾ ਜੀ।
ਜੀ, ਜੀ, ਯਾਨੀ ਕਿ ਇੱਕ ਸ਼ੈੱਡ ਇੱਕ ਦਿਨ 'ਚ ਤਿਆਰ ਹੋ ਜਾਂਦਾ ਹੈ। ਇਹ ਦੋਨੇ 2 ਦਿਨਾਂ 'ਚ ਤਿਆਰ ਹੋ ਗਏ ਸੀ?
2 ਦਿਨ ਤਿਆਰ ਹੋਏ।
ਤੇ ਇਹਦੀ ਲੇਬਰ ਮਿਲ ਜਾਂਦੀ ਹੈ ਆਸਾਨੀ ਨਾਲ?
ਲੇਬਰ ਵਾਧੂ ਜੀ ਇਹਦੀ।
ਅੱਛਾ ਜੀ।
ਹਾਂਜੀ ਹਾਂ, ਇਹ ਹਰਿਆਣੇ ਚੋਂ ਜ਼ਿਆਦਾ ਮਿਲਦੀ ਹੈ, ਇੱਧਰੋਂ ਆਪਣਾ ਪੇਹਵਾ ਸਾਈਡ ਤੋਂ ਕਿੰਨੀ ਮਰਜ਼ੀ ਲੈ ਲਓ ਜੀ।
ਲੈ ਲਓ ਜੀ। ਇਹ ਫਿਰ ਲੇਬਰ ਉਹਨਾਂ ਦੀ ਕਿੰਨੀ ਬਣੀ ਜੀ?
ਉਹਨਾਂ ਦੀ 30,000 ਰੁਪਏ ਹੋਣੀ ਦੋ ਸ਼ੈੱਡਾਂ ਦੀ।
ਦੋਨੇ ਸ਼ੈੱਡਾਂ ਦੀ 30,000 ਰੁਪਏ, ਯਾਨੀ ਕਿ 15,000 ਰੁਪਏ ਇੱਕ ਸ਼ੈੱਡ ਦਾ ਲੈਂਦੇ ਨੇ। ਸਮਾਨ ਸਾਰਾ ਆਪਣਾ?
ਸਾਰਾ ਸਮਾਨ ਸਾਰਾ ਆਪਣਾ ਮਟੀਰੀਅਲ।
ਠੀਕ ਹੈ ਵੀਰ ਜੀ, ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਨੂੰ ਇੰਨੀ ਜਾਣਕਾਰੀ ਦਿੱਤੀ। ਤੇ ਇਹਦੀ ਇੰਨੀ ਕੁ ਜ਼ਿਆਦਾ ਵਿਕਰੀ ਏ, ਇਹਦੀ ਇੰਨੀ ਕੁ ਜ਼ਿਆਦਾ ਲੋੜ ਹੈ, ਕਹਿੰਦੇ ਪੂਰੀ ਨਹੀਂ ਹੁੰਦੀ। ਹੁਣ ਸਰਦੀਆਂ 'ਚ, ਸਿਆਲਾਂ 'ਚ ਜਿੰਨੇ ਵੀ ਵਿਆਹ ਨੇ ਤੇ ਇਸ ਸਮੇਂ ਵੀ ਖੁੰਬਾਂ ਦੀ ਵਰਤੋਂ ਹੀ ਕਰਨੀ ਪਏਗੀ ਉਹਨਾਂ ਨੂੰ। ਉਸ ਸਮੇਂ ਉਹਨਾਂ ਨੂੰ ਖੁੰਬਾਂ ਦੀ ਹੀ ਵਰਤੋਂ ਕਰਨੀ ਪਏਗੀ, ਕਿਉਂਕਿ ਵਿਕਰੀ ਬਹੁਤ ਜ਼ਿਆਦੀ ਏ। ਇਸ ਸਮੇਂ ਅਸੀਂ ਪਾਤੜਾਂ ਜੋ ਬਾਈਪਾਸ ਏ, ਹਮਚੜੀ ਤੋਂ ਆਪਣਾ ਜਾਂਦਾ ਹੈ ਨਵੇਂ ਬੱਸ ਅੱਡੇ ਨੂੰ, ਉਸ ਦੇ ਕੋਲ ਆ। ਤੇ ਇਸ ਮੇਰੇ ਵੀਰ ਨੇ ਪਹਿਲਾਂ ਕਈਆਂ ਨੂੰ ਇਹ ਖੇਤੀ ਕਰਵਾਈ ਏ, ਇਸ ਵਾਰ ਵੀਰ ਦੀ ਸਲਾਹ ਬਣ ਗਈ ਵੀ ਮੈਂ ਆਪ ਕਰਾਂ। ਦੋ ਸ਼ੈੱਡ ਵੀਰ ਨੇ ਬਣਾਏ ਨੇ, 6 ਤੋਂ ਕਹਿੰਦੇ 6.5 ਕੁ ਲੱਖ ਰੁਪਇਆ ਖਰਚਾ ਆਇਆ ਦੋਨਾਂ ਤੇ, ਟੋਟਲ ਕੰਪਲੀਟ।